ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਆਪਣੇ ਬੱਚਿਆਂ ਦੀ ਬਹੁਤ ਫਿਕਰ ਹੁੰਦੀ ਹੈ ਕਿ ਉਹ ਪੜ੍ਹਾਈ ਵਿੱਚ ਚੰਗੇ ਨੰਬਰ ਲੈ ਕੇ ਪਾਸ ਹੋਣ ਜਾਂ ਸਾਡਾ ਕਹਿਣਾ ਮੰਨਣ। ਤੇ ਕਈ ਬੱਚੇ ਇਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਦਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ ਤੇ ਮਾਂ-ਬਾਪ ਦਾ ਕਹਿਣਾ ਵੀ ਨਹੀਂ ਮੰਨਦੇ। ਹਰ ਇੱਕ ਮਾਂ-ਬਾਪ ਚਾਹੁੰਦਾ ਹੈ ਕਿ ਸਾਡਾ ਬੱਚਾ ਤਰੱਕੀ ਕਰੇ, ਆਉਣ ਵਾਲੇ ਸਮੇਂ ਦੇ ਵਿੱਚ ਉਸਨੂੰ ਕਿਸੇ ਵੀ ਚੀਜ਼ ਦੀ ਘਾਟ ਨਾ ਹੋਵੇ, ਕਿਸੇ ਦੇ ਅੱਗੇ ਹੱਥ ਨਾ ਉਹ ਫੈਲਾਵੇ ਤੇ ਪੜ੍ਹ ਲਿਖ ਕੇ ਇੰਨਾ ਚੰਗਾ ਇਨਸਾਨ ਬਣੇ ਕਿ ਆਪਣੀ ਜ਼ਰੂਰਤਾਂ ਆਪ ਪੂਰੀ ਕਰ ਸਕੇ। ਤੇ ਜਦੋਂ ਬੱਚਾ ਪੜ੍ਹੇਗਾ ਤਾਂ ਹੀ ਫਿਰ ਅੱਗੇ ਜਾ ਕੇ ਕਾਮਯਾਬ ਬਣੇਗਾ। ਤੇ ਜੇ ਬੱਚਿਆਂ ਦਾ ਮਨ ਪੜ੍ਹਾਈ ਦੇ ਵਿੱਚ ਨਹੀਂ ਲੱਗਦਾ ਜਾਂ ਫਿਰ ਤੁਹਾਡੇ ਬੱਚੇ ਕਿਸੇ ਬੁਰੀ ਸੰਗਤ ਦੇ ਵਿੱਚ ਪੈ ਗਏ ਨੇ, ਜਾਂ ਤੁਸੀਂ ਆਪਣੇ ਤੁਹਾਡੇ ਬੱਚੇ ਹਜੇ ਛੋਟੇ ਨੇ ਤੇ ਤੁਸੀਂ ਉਹਨਾਂ ਨੂੰ ਕਿਸੇ ਬੁਰੀ ਸੰਗਤ ਤੋਂ ਬਚਾਉਣਾ ਚਾਹੁੰਦੇ ਹੋ, ਤਾਂ ਮਾਵਾਂ ਇਹ ਪਾਠ ਕਰ ਲੈਣ ਜਿਹੜਾ ਮੈਂ ਤੁਹਾਨੂੰ ਅੱਜ ਦੱਸਾਂਗੀ। ਜਦੋਂ ਮਾਵਾਂ ਆਪਣੇ ਬੱਚਿਆਂ ਦੇ ਲਈ ਘਰ ਦੇ ਵਿੱਚ ਪਾਠ ਕਰਦੀਆਂ ਨੇ, ਅਰਦਾਸ ਕਰਦੀਆਂ ਨੇ, ਤੇ ਉਹਨਾਂ ਦੀ ਅਰਦਾਸ ਵਾਹਿਗੁਰੂ ਬਹੁਤ ਛੇਤੀ ਸੁਣ ਲੈਂਦੇ ਨੇ। ਤੇ ਜੇ ਬੱਚਿਆਂ ਨੂੰ ਆਪਾਂ ਘਰ ਦੇ ਵਿੱਚ ਪਾਠ ਸੁਣਾਵਾਂਗੇ, ਬਾਣੀ ਸੁਣਾਵਾਂਗੇ, ਉਹਨਾਂ ਦੇ ਉੱਤੇ ਚੰਗਾ ਅਸਰ ਪਵੇਗਾ ਤੇ ਉਹ ਵੀ ਬਾਣੀ ਦੇ ਨਾਲ ਜੁੜਨਗੇ, ਪਾਠ ਕਰਨਗੇ ਤੇ ਪੜ੍ਹਾਈ ਦੇ ਵਿੱਚ ਮਨ ਵੀ ਲੱਗੇਗਾ। ਤੇ ਆਉਣ ਵਾਲਾ ਸਮਾਂ ਜਿਹੜਾ ਹੈ ਉਸ ਦੇ ਵਿੱਚ ਬੱਚੇ ਚੰਗੀ ਸੰਗਤ ਦੇ ਵੱਲ ਜਾਣਗੇ, ਚੰਗੇ ਰਸਤੇ ਤੇ ਜਾਣਗੇ। ਤੇ ਉਹ ਕਿਹੜਾ ਪਾਠ ਹੈ ਜਿਹੜਾ ਬੀਬੀਆਂ ਨੇ, ਮਾਵਾਂ ਨੇ ਕਰਨਾ ਹੁੰਦਾ ਹੈ, ਆਪਣੇ ਬੱਚਿਆਂ ਲਈ ਕਰਨਾ ਚਾਹੀਦਾ ਹੈ, ਉਹ ਹੈ ਜੀ, ਜਦੋਂ ਆਪਾਂ ਇਹ ਸਾਖੀ ਸੁਣਾਂਗੇ ਇਸ ਤੋਂ ਵਿੱਚ ਆਪਾਂ ਨੂੰ ਪਤਾ ਚੱਲ ਜਾਵੇਗਾ ਕਿ ਕਿਹੜਾ ਪਾਠ ਹੈ। ਇੱਕ ਵਾਰ ਦੀ ਗੱਲ ਹੈ, ਬਾਬਾ ਨੰਦ ਸਿੰਘ ਜੀ ਕੋਲ ਇੱਕ ਬੱਚਾ ਆਉਂਦਾ ਹੈ ਉਹਨਾਂ ਦਾ ਸਤਸੰਗ ਸੁਣਨ, ਉਹਨਾਂ ਦੀ ਕਥਾ ਸੁਣਨ। ਤੇ ਉੱਥੇ ਆ ਕੇ ਜਦੋਂ ਬਾਬਾ ਜੀ ਦੇ ਅੱਗੇ ਉਹ ਮੱਥਾ ਟੇਕਦਾ ਹੈ ਤੇ ਬਾਬਾ ਜੀ ਦੇ ਪੁੱਛਣ ਦੇ ਕਿ ਤੂੰ ਬੇਟਾ ਕਿੱਥੋਂ ਆਇਆ ਹੈ, ਤੇ ਉਹ ਦੱਸਦਾ ਹੈ ਕਿ ਮੈਂ ਇਸ ਪਿੰਡੋਂ ਆਇਆ ਹਾਂ ਤੇ ਮੇਰਾ ਦਸਵੀਂ ਦਾ ਐਗਜ਼ਾਮ ਹੈ ਤੇ ਮੇਰੇ ਐਗਜ਼ਾਮ ਦੇ ਵਿੱਚ ਇੱਕ ਮਹੀਨਾ ਹੀ ਰਹਿ ਗਿਆ ਹੈ ਤੇ ਮੇਰਾ ਮਨ ਪੜ੍ਹਾਈ ਦੇ ਵਿੱਚ ਨਹੀਂ ਲੱਗਦਾ ਤੇ ਮੇਰੀ ਪੇਪਰਾਂ ਦੀ ਕੋਈ ਤਿਆਰੀ ਨਹੀਂ ਹੈ, ਤਾਂ ਬਾਬਾ ਜੀ ਮੈਨੂੰ ਆਸ਼ੀਰਵਾਦ ਦੇਵੋ ਕਿ ਮੇਰੇ ਪੇਪਰ ਚੰਗੇ ਹੋਣ। ਤਾਂ ਉਸ ਬੱਚੇ ਨੂੰ ਆਪਣੇ ਕੋਲ ਬੁਲਾਉਂਦੇ ਨੇ, ਉਸਦੇ ਸਿਰ 'ਤੇ ਆਪਣਾ ਹੱਥ ਧਰ ਕੇ ਕਹਿੰਦੇ ਨੇ ਕਿ ਬੇਟਾ, ਜੇ ਤੂੰ ਪੇਪਰਾਂ ਦੇ ਵਿੱਚ ਚੰਗੇ ਨੰਬਰ ਲੈ ਕੇ ਪਾਸ ਹੋਣਾ ਚਾਹੁੰਦਾ ਹੈ ਤਾਂ ਇੱਕ ਕੰਮ ਕਰਿਆ ਕਰ, ਸਵੇਰੇ ਉੱਠ ਕੇ ਜਪਜੀ ਸਾਹਿਬ ਜੀ ਦਾ ਪਾਠ ਕਰਿਆ ਕਰ। ਜਦ ਤੂੰ ਜਪਜੀ ਸਾਹਿਬ ਜੀ ਦਾ ਪਾਠ ਕਰੇਂਗਾ ਤਾਂ ਤੇਰਾ ਮਨ ਵੀ ਪੜ੍ਹਾਈ ਦੇ ਵਿੱਚ ਲੱਗੇਗਾ, ਤਾਂ ਤੇਰੇ ਉੱਤੇ ਕਿਰਪਾ ਹੋਵੇਗੀ ਬਾਬਾ ਨਾਨਕ ਦੀ ਤੇਰੇ ਉੱਤੇ। ਜਦੋਂ ਬੱਚਾ ਘਰ ਜਾਂਦਾ ਹੈ, ਬਾਬਾ ਜੀ ਦੇ ਦੱਸੇ ਤਰੀਕੇ ਨਾਲ ਸਵੇਰੇ ਉੱਠ ਕੇ ਜਪਜੀ ਸਾਹਿਬ ਜੀ ਦਾ ਪਾਠ ਕਰਦਾ ਹੈ ਤੇ ਨਾਲ ਨਾਲ ਹੀ ਆਪਣੀ ਪੜ੍ਹਾਈ ਕਰਨਾ ਵੀ ਸ਼ੁਰੂ ਕਰ ਦਿੰਦਾ ਹੈ। ਥੋੜ੍ਹੇ ਦਿਨ ਬੀਤ ਜਾਣ ਤੋਂ ਬਾਅਦ ਉਸ ਦਾ ਮਨ ਜਿਹੜਾ ਹੈ ਉਹ ਪੜ੍ਹਾਈ ਦੇ ਵਿੱਚ ਲੱਗਣਾ ਸ਼ੁਰੂ ਹੋ ਜਾਂਦਾ ਹੈ। ਜਪਜੀ ਸਾਹਿਬ ਜੀ ਦੇ ਪਾਠ ਦੇ ਵਿੱਚ ਵੀ ਉਸ ਦਾ ਮਨ ਲੱਗਿਆ ਰਹਿੰਦਾ ਹੈ। ਜਦੋਂ ਇੱਕ ਮਹੀਨੇ ਬਾਅਦ ਉਸਦੇ ਐਗਜ਼ਾਮ ਆਉਂਦੇ ਨੇ ਤੇ ਉਹ ਆਪਣੇ ਐਗਜ਼ਾਮ ਚੰਗੀ ਤਰ੍ਹਾਂ ਕਰ ਲੈਂਦਾ ਹੈ ਤੇ ਥੋੜ੍ਹੇ ਦਿਨਾਂ ਬਾਅਦ ਉਸਦੇ ਐਗਜ਼ਾਮ ਦਾ ਰਿਜ਼ਲਟ ਆਉਂਦਾ ਹੈ। ਰਿਜ਼ਲਟ ਆਉਣ ਤੋਂ ਬਾਅਦ ਉਹ ਇੰਨਾ ਖੁਸ਼ ਹੁੰਦਾ ਹੈ ਕਿ ਬਾਬਾ ਜੀ ਕੋਲ ਫੇਰ ਜਾਂਦਾ ਹੈ, ਉਹਦੇ ਕੋਲ ਮਿਠਾਈ ਦਾ ਇੱਕ ਡੱਬਾ ਲੈ ਕੇ ਜਾਂਦਾ ਹੈ। ਜਦੋਂ ਬਾਬਾ ਜੀ ਪੁੱਛਦੇ ਨੇ ਕਿ ਬੇਟਾ, ਕਿਹੋ ਜਿਹਾ ਰਿਹਾ ਤੁਹਾਡਾ ਰਿਜ਼ਲਟ, ਤਾਂ ਦੱਸਦਾ ਹੈ, ਮੇਰੇ ਮਨ ਦੇ ਵਿੱਚ ਤਾਂ ਇਹ ਡਰ ਸੀ ਕਿ ਕਦੇ ਮੈਂ ਫੇਲ ਨਾ ਹੋ ਜਾਵਾਂ, ਤੁਹਾਡੇ ਦਿੱਤੇ ਹੋਏ ਪਾਠ ਕਰਨ ਦੇ ਨਾਲ ਮੇਰੇ ਪੇਪਰਾਂ ਦੇ ਵਿੱਚ ਸੈਕਿੰਡ ਪੋਜੀਸ਼ਨ ਆਈ ਹੈ। ਤਾਂ ਇਹ ਸੁਣ ਕੇ ਬਾਬਾ ਜੀ ਕਹਿੰਦੇ ਕਿ ਬੇਟਾ, ਇਹ ਤਾਂ ਦੁਨਿਆਵੀ ਐਗਜ਼ਾਮ ਸੀ, ਦੁਨਿਆਵੀ ਪੇਪਰ ਸੀ, ਹੁਣ ਤੈਂ ਕਦੇ ਵੀ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਨਹੀਂ ਛੱਡਣਾ। ਸਾਖੀ ਤੋਂ ਆਪਾਂ ਨੂੰ ਪਤਾ ਚੱਲਦਾ ਹੈ ਕਿ ਜਿਸ ਬੱਚੇ ਦੇ ਮਨ ਦੇ ਵਿੱਚ ਦਸਵੀਂ ਦੇ ਵਿੱਚ ਫੇਲ ਹੋਣ ਦਾ ਡਰ ਸੀ, ਜਪਜੀ ਸਾਹਿਬ ਜੀ ਦਾ ਪਾਠ ਕਰਨ ਦੇ ਨਾਲ ਉਸ ਦੀ ਸੈਕਿੰਡ ਪੋਜੀਸ਼ਨ ਆਈ। ਜੇਕਰ ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਬੱਚੇ ਪੇਪਰਾਂ ਦੇ ਵਿੱਚ ਚੰਗੇ ਨੰਬਰ ਲੈ ਕੇ ਪਾਸ ਹੋਣ ਜਾਂ ਉਹਨਾਂ ਦਾ ਮਨ ਪੜ੍ਹਾਈ ਦੇ ਵਿੱਚ ਲੱਗੇ, ਤਾਂ ਮਾਵਾਂ ਇਹ ਕੰਮ ਕਰ ਸਕਦੀਆਂ ਨੇ। ਮਾਵਾਂ ਨੂੰ ਜਪਜੀ ਸਾਹਿਬ ਜੀ ਦਾ ਪਾਠ ਆਪਣੇ ਬੱਚਿਆਂ ਲਈ ਜ਼ਰੂਰ ਕਰਨਾ ਚਾਹੀਦਾ ਹੈ। ਜੇਕਰ ਤੁਹਾਡੇ ਬੱਚੇ ਛੋਟੇ ਨੇ ਤਾਂ ਉਹਨਾਂ ਨੂੰ ਬਾਣੀ ਦੇ ਨਾਲ ਜੋੜਨਾ ਸ਼ੁਰੂ ਕਰੋ। ਜੇਕਰ ਵੱਡੇ ਨੇ, ਪਾਠ ਕਰ ਸਕਦੇ ਨੇ, ਤਾਂ ਜਪਜੀ ਸਾਹਿਬ ਜੀ ਦਾ ਪਾਠ ਆਪਣੇ ਬੱਚਿਆਂ ਤੋਂ ਵੀ ਕਰਵਾਇਆ ਕਰੋ, ਤਾਂ ਕਿ ਉਹਨਾਂ ਦਾ ਮਨ ਜਿਹੜਾ ਹੈ ਪੜ੍ਹਾਈ ਦੇ ਵਿੱਚ ਲੱਗੇ, ਦੂਜੇ ਗਲਤ ਪਾਸੇ ਉਹ ਨਾ ਜਾਣ। ਤੇ ਇਸੇ ਤਰ੍ਹਾਂ ਜੇ ਤੁਸੀਂ ਸਵੇਰੇ ਉੱਠ ਕੇ ਜਪਜੀ ਸਾਹਿਬ ਜੀ ਦਾ ਪਾਠ ਕਰਿਆ ਕਰੋ, ਨੇੜੇ ਹੀ ਜਲ ਰੱਖ ਲਿਆ ਕਰੋ, ਉਸ ਜਲ ਨੂੰ ਆਪਣੇ ਬੱਚੇ ਨੂੰ ਪਿਆਇਆ ਕਰੋ ਤੇ ਪਰ ਮਾਵਾਂ ਇਹ ਅਰਦਾਸ ਕਰਨ ਕਿ ਹੇ ਵਾਹਿਗੁਰੂ ਜੀ, ਜਿਹੜਾ ਮੈਂ ਇਹ ਪਾਠ ਕੀਤਾ ਹੈ, ਇਸ ਪਾਠ ਦਾ ਫਲ ਮੇਰੇ ਬੱਚੇ ਨੂੰ ਮਿਲੇ ਤੇ ਮੇਰੇ ਬੱਚੇ ਦੇ ਕਰਮ ਚੰਗੇ ਬਣਨ। ਇਸ ਦੇ ਨਾਲ ਤੁਹਾਡੇ ਬੱਚੇ ਦੇ ਕਰਮ ਚੰਗੇ ਵਾਹਿਗੁਰੂ ਬਣਾ ਦੇਣਗੇ ਤੇ ਤੁਹਾਡੇ ਬੱਚਿਆਂ ਦਾ ਜਿਹੜਾ ਹੈ ਮਨ ਵੀ ਪੜ੍ਹਾਈ ਦੇ ਵਿੱਚ ਲੱਗੇਗਾ, ਉਹ ਕਹਿਣਾ ਵੀ ਮੰਨਣਾ ਸ਼ੁਰੂ ਕਰ ਦੇਣਗੇ। ਇਹ ਕੰਮ ਕਰ ਲਿਆ ਕਰੋ, ਇੱਕ ਜਪਜੀ ਸਾਹਿਬ ਜੀ ਦਾ ਪਾਠ ਮਾਵਾਂ ਜ਼ਰੂਰ ਆਪਣੇ ਬੱਚਿਆਂ ਲਈ ਘਰ ਦੇ ਵਿੱਚ ਕਰਨਾ ਸ਼ੁਰੂ ਕਰਨ। ਜੇ ਆਪ ਜੀਆਂ ਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਵੀਡੀਓ ਦੇ ਵਿੱਚ ਵਾਹਿਗੁਰੂ ਲਿਖ ਕੇ ਕਮੈਂਟ ਜ਼ਰੂਰ ਕਰਨਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਅੱਗੇ ਮਿਲਦੇ ਹਾਂ ਇੱਕ ਇਸੇ ਤਰ੍ਹਾਂ ਦੀ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।